ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jaspreet Singh attorney at law. ਅੱਜ ਦਾ ਪ੍ਰੋਗਰਾਮ ਹੈ weekly updates on U S immigration, ਜਿੱਥੇ ਅਸੀਂ ਅਮਰੀਕਾ ਦੀ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ, ਉੱਥੇ ਨਾਲ ਹੀ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਵੀ ਪੂਰੀ ਕੋਸ਼ਿਸ਼ ਕਰਦੇ ਹਾਂ। ਸੋ ਇੰਪੋਰਟੈਂਟ ਖਬਰਾਂ ਤੇ ਆਪਾਂ ਜਾਂਦੇ ਹਾਂ। ਸਾਰਿਆਂ ਤੋਂ ਪਹਿਲਾਂ ਤਾਂ ਜਿਹੜਾ ਡਿਪੋਰਟੇਸ਼ਨ ਦਾ ਸਿਲਸਿਲਾ ਜਾਂ ਬੰਦਿਆਂ ਨੂੰ ਫੜਨ ਦਾ ਸਿਲਸਿਲਾ ਉਹ ਜਾਰੀ ਆ। ਉਹਦੇ ਤਹਿਤ ਪਹਿਲਾਂ ਤਾਂ ਸਰਕਾਰ ਨੇ ਫੜਨੇ ਸ਼ੁਰੂ ਕੀਤੇ ਜਿਹੜੇ ਬੰਦਿਆਂ ਦੇ ਕ੍ਰਿਮੀਨਲ ਰੈਕੋਰਡ ਨੇ, ਉਸ ਤੋਂ ਬਾਅਦ ਉਹਨੂੰ ਵਧਾਤਾ ਜਿਨ੍ਹਾਂ ਤੇ ਡਿਪੋਰਟੇਸ਼ਨ ਲੱਗੀ ਆ। ਹੁਣ ਜਿਨ੍ਹਾਂ ਦੇ ਬਿਆਨ ਨਹੀਂ ਹੋਏ ਪਿਛਲੇ ਦੋ ਸਾਲਾਂ 'ਚ, ਉਹ ਵਧਾ ਕੇ ਤਿੰਨ ਸਾਲ ਕਰਤੇ ਆ। ਉਹਨਾਂ ਨੂੰ ਵੀ ਡਿਟੇਨ ਕਰਦੇ ਆ, ਕਿਸੇ ਨੂੰ ਬਿਆਨ ਲੈ ਕੇ ਛੱਡ ਦਿੰਦੇ ਆ, ਕਿਸੇ ਨੂੰ ਕਹਿੰਦੇ ਜੇ ਬਿਆਨ ਤੇਰੇ ਪਾਸ ਹੋ ਗਏ ਅੰਦਰ ਹੀ ਕੇਸ ਲੜ। ਤੇ ਹੁਣ ਚੌਥੀ ਜਿਹੜੀ ਕੈਟਾਗਰੀ ਉਹ ਐਡ ਕੀਤੀ ਆ ਕਿ ਜਿਨ੍ਹਾਂ ਦੇ ਬਾਹਰਲੇ ਮੁਲਕਾਂ ਦੇ ਵਿੱਚ ਕ੍ਰਿਮੀਨਲ ਰੈਕੋਰਡ ਨੇ। ਸੋ ਇਹ ਆਮ ਤੌਰ ਤੇ ਗੌਰਮੈਂਟਾਂ ਇਹ ਪਰਸਿਊ ਨਹੀਂ ਕਰਦੀਆਂ, ਉਹ ਜ਼ਿਆਦਾ ਇਹੀ ਕਰਦੀਆਂ ਕਿ ਜਿਹਦਾ ਅਮਰੀਕਾ 'ਚ ਕ੍ਰਿਮੀਨਲ ਰੈਕੋਰਡ ਆ। ਪਰ ਹੁਣ ਇਹਨਾਂ ਨੇ ਸ਼ੁਰੂ ਕੀਤਾ ਤੇ ਇੱਕ ਪੰਜਾਬੀ ਵਿਅਕਤੀ ਹਰਪ੍ਰੀਤ ਸਿੰਘ, ਉਹਨੂੰ ਸੈਕਰਾਮੈਂਟੋ ਵਿਖੇ ਅਰੈਸਟ ਕੀਤਾ ਗਿਆ ਪਿਛਲੇ ਹਫਤੇ। ਉਹਦੇ ਬਾਰੇ ਮੈਂ ਖਬਰ ਪਾਈ ਸੀਗੀ ਆਪਣੇ ਅੱਡ ਅੱਡ ਜਿਹੜੇ ਪਲੇਟਫਾਰਮਾਂ ਤੇ, Instagram ਤੇ, TikTok ਤੇ ਤੇ Facebook ਵਗੈਰਾ ਤੇ। ਤੇ ਇਸ ਪ੍ਰੋਗਰਾਮ ਦੇ ਵਿੱਚ ਵੀ ਮੈਂ ਉਹਦੇ ਬਾਰੇ ਗੱਲ ਕਰਨੀ ਚਾਹੁੰਦਾ ਕਿ ਉਹਨੂੰ ਐਫ ਬੀ ਆਈ ਨੇ ਫੜਿਆ ਤੇ ਆਈਸ ਨੇ, ਤੇ ਬੇਸਿਕਲੀ ਐਲੀਗੇਸ਼ਨ ਇਹ ਨੇ ਕਿ ਜਿਹੜੀ ਇੰਡੀਅਨ ਗਵਰਨਮੈਂਟ ਆ ਉਹਨੇ ਡਿਮਾਂਡ ਕੀਤੀ ਆ ਉਹਦੀ ਕਿ ਉੱਥੋਂ ਦੀਆਂ ਕੁਛ ਉਹ ਜਿਹੜੀਆਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵਡ ਆ ਤੇ ਸਰਕਾਰ ਨੂੰ ਉਹਦੀ ਲੋੜ ਆ। ਹੁਣ ਇਹ ਸਰਕਾਰ ਨੇ ਇੱਕ ਲਿਸਟ ਭੇਜੀ ਸੀਗੀ ਇੱਥੇ ਅਮਰੀਕਾ ਦੇ ਵਿੱਚ ਸਰਕਾਰ ਨੂੰ, ਪਹਿਲਾਂ ਬਾਈਡਨ ਨੂੰ ਭੇਜੀ ਬੜੀ ਦੇਰ ਤੋਂ, ਹੁਣ ਇਹਨਾਂ ਨੂੰ ਵੀ ਦਿੱਤੀ ਆ। ਉਹਦੇ ਵਿੱਚ ਕਾਫੀ ਲੋਕਾਂ ਦੇ ਨਾਂ ਨੇ ਜਿਨ੍ਹਾਂ ਬਾਰੇ ਕਿ ਇੰਡੀਅਨ ਗਵਰਨਮੈਂਟ ਕਹਿ ਰਹੀ ਆ ਕਿ ਸਾਨੂੰ ਲੋੜ ਆ ਇਹਨਾਂ ਦੀ ਅੱਡ ਅੱਡ ਐਕਟੀਵਿਟੀਜ਼ ਦੇ ਵਿੱਚ, ਚਾਹੇ ਉਹ ਫਿਰੌਤੀਆਂ ਲੈਣੀਆਂ ਹੋਣ ਜਾਂ ਕੋਈ ਹੋਰ ਜਿਹੜੇ ਆ ਉਹ ਕਾਰਵਾਈਆਂ ਹੋਣ ਜਿਹਨਾਂ ਸੰਬੰਧ ਕੇ ਟੈਰਰਿਜ਼ਮ ਵਗੈਰਾ ਨਾ ਹੋਵੇ। ਪਰ ਉਹ ਹੁਣ ਜਿਹੜੇ ਕਲੇਮ ਨੇ ਉਹ ਉਹਨਾਂ 'ਚ ਕਿੰਨਾ ਕੁ ਸੱਚ ਹੈ ਜਾਂ ਨਹੀਂ, ਇਹ ਗੱਲ ਤਾਂ ਜਿਹੜੀਆਂ ਕੋਰਟਾਂ ਦੇਖਣਗੀਆਂ। ਪਰ ਫਿਲਹਾਲ ਇਹ ਜਿਹੜੀ ਸਰਕਾਰ ਆ ਇਹਨਾਂ ਨੂੰ ਬਹੁਤ ਸੀਰੀਅਸਲੀ ਲੈ ਰਹੀ ਆ, ਕਿਉਂਕਿ ਪਿਛਲੀ ਸਰਕਾਰ ਨੇ ਕੋਈ ਇੰਨੀ ਕਾਰਵਾਈ ਇਹਨਾਂ 'ਤੇ ਨਹੀਂ ਕੀਤੀ। ਪਰ ਇਹ ਜਿਹੜਾ ਪਹਿਲਾ ਵਿਅਕਤੀ ਹੈ ਇਹਨੂੰ ਅਰੈਸਟ ਕੀਤਾ ਗਿਆ ਇਸ ਕਰਕੇ ਕਿ ਇੰਡੀਅਨ ਗਵਰਨਮੈਂਟ ਨੇ ਕਿਹਾ ਕਿ ਸਾਨੂੰ ਇਹਦੀ ਲੋੜ ਆ, ਖਾਸ ਕਰਕੇ ਜਿਹੜੇ ਰੀਸੈਂਟ ਉੱਥੇ ਬਲਾਸਟ ਵਗੈਰਾ ਹੋਏ ਆ ਉਹਨਾਂ 'ਚ। ਇਹਦੇ ਨਾਲ ਨਾਲ ਜਿਹੜੇ ਹੋਰ ਲੋਕ ਇੱਥੇ ਨੇ ਕਾਫੀ ਜਿਨ੍ਹਾਂ 'ਤੇ ਇੰਡੀਆ 'ਚ ਕ੍ਰਿਮੀਨਲ ਰੈਕੋਰਡ ਆ, ਉਹਨਾਂ ਨੂੰ ਵੀ ਹੁਣ ਗਾਹਾਂ ਆ ਸਕਦੀ ਹੈ ਪ੍ਰੋਬਲਮ, ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਵੱਧ ਸਕਦੀਆਂ ਨੇ। ਅਗਲੀ ਖਬਰ ਹੈ ਜੀ ਯੂ ਐਸ ਸੁਪਰੀਮ ਕੋਰਟ ਤੋਂ। ਸੁਪਰੀਮ ਕੋਰਟ ਨੇ ਜਿਹੜੇ ਵੈਨਜ਼ੂਏਲਾ ਦੇ ਲੋਕ ਹੈਗੇ ਆ ਉਹਨਾਂ ਦੀ ਜਿਹੜੀ ਫਿਲਹਾਲ ਡੈਪੋਟੇਸ਼ਨ ਉਹ ਟੈਂਪਰੇਰੀ ਤੌਰ ਤੇ ਸਟੇ ਕਰ ਦਿੱਤੀ ਆ। So U S Supreme Court halts deportation of detained people from Venezuela. ਸੋ ਜਿਹੜੇ ਵੈਨੇਜ਼ੁਏਲਨ ਗੈਂਗ ਨੇ ਉਹਨਾਂ ਨੂੰ ਸਰਕਾਰ ਡਿਪੋਰਟ ਕਰ ਰਹੀ ਹੈ, ਕਿਉਂਕਿ ਪ੍ਰੈਜ਼ੀਡੈਂਟ ਨੇ ਉਹਨਾਂ ਤੇ ਏਲੀਅਨ ਐਨਮੀਜ਼ ਐਕਟ ਲਾਇਆ ਹੋਇਆ ਕਿ ਉਹ ਅਮਰੀਕਾ ਦੇ ਵਿਰੋਧੀ ਨੇ, ਦੁਸ਼ਮਣ ਨੇ, ਤੇ ਉਹਨਾਂ ਦੇ ਜਿਹੜੇ ਡਿਊ ਪ੍ਰੋਸੈਸ ਰਾਈਟ ਵਗੈਰਾ ਉਹ ਨਹੀਂ ਹੁੰਦੇ, ਜਿਵੇਂ ਉਹਨਾਂ ਨੂੰ ਇੱਥੇ ਸੁਣਵਾਈ ਤੋਂ ਬਿਨਾਂ ਡਿਪੋਰਟ ਕੀਤਾ ਜਾਂਦਾ। ਇਹਦੇ ਤਹਿਤ ਇੱਕ ਜਿਹੜਾ ਮੇਰੀਲੈਂਡ ਤੋਂ ਵੀ ਬੰਦਾ ਜਿਹਦਾ ਕਿ ਕੇਸ ਕਾਫੀ ਚਰਚਾ 'ਚ, ਆਪਾਂ ਵੀ ਉਹਦੇ ਬਾਰੇ ਅਕਸਰ ਗੱਲ ਕਰਦੇ ਹਾਂ, ਉਹ ਡਿਪੋਰਟ ਹੋਇਆ ਤੇ ਉਹਦਾ ਕੋਈ ਗੈਂਗ ਨਾਲ ਇੰਨਾ ਸਿੱਧਾ ਸੰਬੰਧ ਨਹੀਂ ਸੀ, ਨਾ ਹੀ ਉੱਥੇ ਕੋਈ ਡਿਪੋਰਟੇਸ਼ਨ ਸੀ, ਪਰ ਫਿਰ ਵੀ ਡਿਪੋਰਟ ਕੀਤਾ ਗਿਆ। ਤੇ ਉਹਨੂੰ ਇੱਕ ਮਿਲਣ ਜਿਹੜੇ ਯੂ ਐਸ ਸੈਨੇਟਰ ਨੇ ਮੈਰੀਲੈਂਡ ਤੋਂ, ਉਹ ਵੀ ਗਏ ਪਿੱਛੇ ਜੇ, ਉਹ ਜਾ ਕੇ ਉੱਥੇ ਮਿਲ ਕੇ ਆਏ ਉਹਨੂੰ ਵੈਨਜ਼ੂਏਲਾ 'ਚ। ਡਿਸਟ੍ਰਿਕਟ ਕੋਰਟ ਨੇ ਕਿਹਾ ਕਿ ਇਹਨੂੰ ਤੁਸੀਂ ਜਿਹੜਾ ਹੈਗਾ ਉਹ ਗਲਤ ਡਿਪੋਰਟ ਕੀਤਾ, ਵਾਪਸ ਲੈ ਕੇ ਆਓ। ਅਤੇ ਸਰਕਾਰ ਨੇ ਕਿਹਾ ਅਸੀਂ ਲਿਆ ਨਹੀਂ ਸਕਦੇ ਕਿਉਂਕਿ ਉੱਥੋਂ ਦੀ ਗੌਰਮੈਂਟ ਨਹੀਂ ਕੋਆਪਰੇਟ ਕਰ ਰਹੀ। ਜਿਹੜਾ ਉੱਥੋਂ ਦਾ ਪ੍ਰੈਜ਼ੀਡੈਂਟ ਆ ਵੈਨਜ਼ੂਏਲਾ ਦਾ, ਉਹਨੇ ਬਿਆਨ ਦਿੱਤਾ ਵੀ ਮੈਂ ਨਹੀਂ ਭੇਜ ਸਕਦਾ ਇਹਨੂੰ। ਅਤੇ ਉਸ ਤੋਂ ਇਲਾਵਾ ਇਹ ਕੇਸ ਫਿਰ ਸੁਪਰੀਮ ਕੋਰਟ 'ਚ ਗਿਆ। ਸੁਪਰੀਮ ਕੋਰਟ ਨੇ ਕਿਹਾ ਵੀ ਡਿਸਟ੍ਰਿਕਟ ਕੋਰਟ ਦਾ ਫੈਸਲਾ ਠੀਕ ਆ ਅਤੇ ਉਹਨੂੰ ਵਾਪਸ ਆਉਣਾ ਚਾਹੀਦਾ, ਪਰ ਨਾਲ ਇਹ ਕਿਹਾ ਕਿ ਜਿਹੜੀਆਂ ਕੋਰਟਾਂ ਨੇ ਉਹ ਫੋਰਨ ਪਾਲਿਸੀ ਜ਼ਿਆਦਾ ਇੰਟਰਫੀਅਰ ਨਾ ਕਰਨ। ਪਰ ਨਾਲ ਇੱਕ ਹੋਰ ਗੱਲ ਕਹੀ ਕਿ ਜਿਹੜੇ ਇਹ ਇਹ ਬੰਦੇ ਏਲੀਅਨ ਐਨਮੀਜ਼ ਐਕਟ ਦੇ ਅੰਡਰ ਪ੍ਰੈਜ਼ੀਡੈਂਟ ਨੇ ਕਰਨੇ ਆ ਡਿਪੋਰਟ, ਉਹਨਾਂ ਨੂੰ ਇੱਕ ਨੋਟਿਸ ਦੇਣਾ ਚਾਹੀਦਾ। ਸੋ ਹੁਣ ਯੂ ਐਸ ਸੁਪਰੀਮ ਕੋਰਟ ਨੇ ਆ ਪਿਛਲੇ ਸੈਟਰਡੇ ਬੜਾ ਹੀ ਇੰਪੋਰਟੈਂਟ ਡਿਸੀਜਨ ਦਿੱਤਾ ਤੇ ਉਹਨਾਂ ਨੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਜਿਹੜੀ ਡਿਪੋਰਟੇਸ਼ਨ ਹੈਗੀ ਆ ਵੈਨਜ਼ੂਏਲੀਅਨ ਗੈਂਗ ਮੈਂਬਰਸ ਦੀ, ਜਿਹੜੀ ਕਿ ਏਲੀਅਨ ਐਨਮੀਜ਼ ਐਕਟ ਦੇ ਅੰਡਰ ਹੋ ਰਹੀ ਆ, ਇਹਨੂੰ ਸਟਾਪ ਕੀਤਾ ਜਾਵੇ। ਸੋ ਇੱਕ ਸਿਵਲ ਲਿਬਰਟੀਜ਼ ਗਰੁੱਪ ਨੇ ਸੂ ਕੀਤਾ ਸੀਗਾ ਕੋਰਟ ਦੇ ਵਿੱਚ ਤੇ ਵੀ ਇਹ ਜਿਹੜੇ ਇਹਦੇ ਅੰਡਰ ਜਿਹੜਾ ਵੀ ਕੋਈ ਵੈਨਜ਼ੂਏਲਾ ਵਾਲਾ ਇੱਥੇ ਬੰਦਾ ਲੱਭਦਾ, ਉਹਨੂੰ ਇਹ ਲਾ ਕੇ ਡਿਪੋਰਟ ਕਰ ਰਹੇ ਆ। ਤੇ ਇਹਦੇ ਵਿੱਚ ਜਿਹੜਾ ਕੇਸ ਆ ਉਹ ਡਿਸਟ੍ਰਿਕਟ ਕੋਰਟ 'ਚ ਕੀਤਾ ਗਿਆ। ਫਿਰ ਇਹ ਕੇਸ ਉਹਨੇ ਕਿਹਾ ਡਿਸਟ੍ਰਿਕਟ ਕੋਰਟ ਜੱਜ ਨੇ ਵੀ ਮੇਰੇ ਕੋਲ ਇੰਨਾ ਸੁਣਨ ਦੀ ਪਾਵਰ ਨਹੀਂ, ਸੁਪਰੀਮ ਕੋਰਟ ਜਾਓ। ਤੇ ਫਿਰ ਇਹ ਸੁਪਰੀਮ ਕੋਰਟ 'ਚ ਗਏ। ਸੁਪਰੀਮ ਕੋਰਟ ਨੇ ਇਹ ਜਿਹੜਾ ਬਲੌਕ ਕਰ ਦਿੱਤਾ। ਉਹਨੇ ਕਿਹਾ ਕਿ ਜਿਹੜੀਆਂ ਵੀ ਬੰਦੇ ਨੂੰ ਤੁਸੀਂ ਡਿਪੋਰਟ ਕਰਨਾ, ਉਹ ਫਿਲਹਾਲ ਤੁਸੀਂ ਨਹੀਂ ਕਰ ਸਕਦੇ ਜਿੰਨੀ ਦੇਰ ਤੱਕ ਇਹਦੀ ਅਸੀਂ ਅਗਲੀ ਜਿਹੜੀ ਹੈਗੀ ਆ ਉਹ ਸੁਣਵਾਈ ਨਹੀਂ ਕਰਦੇ। ਸੋ ਸੈਟਰਡੇ ਸੁਪਰੀਮ ਕੋਰਟ ਨੇ ਇਹ ਆਰਡਰ ਦਿੱਤਾ ਬੜਾ ਇੰਪੋਰਟੈਂਟ ਤੇ in a lawsuit that resulted in Saturday's order said that the Venezuelans detained in North Texas had been given notices about their imminent deportation in English, despite one detainee only speaks Spanish. ਤੇ ਇਹ ਸਰਕਾਰ ਨੇ ਕਿਹਾ ਕਿ ਇਹਨਾਂ ਨੂੰ ਨੋਟਿਸ ਦਿੱਤੇ ਗਏ ਆ, ਪਰ ਸੁਪਰੀਮ ਕੋਰਟ ਨੇ ਫੇਰ ਵੀ ਇਹ ਕਿਹਾ ਕਿ ਨਹੀਂ, ਅਸੀਂ ਜਿਹੜਾ ਹੈਗਾ ਉਹ ਅਜੇ ਇਹਨਾਂ ਨੂੰ ਤੁਸੀਂ ਡਿਪੋਰਟ ਨਹੀਂ ਕਰ ਸਕਦੇ, ਅਸੀਂ ਇਹਦੇ ਬਾਰੇ ਫਰਦਰ ਦੇਖਾਂਗੇ ਕਿ ਇਹਦਾ ਕੀ ਕਾਰਨ ਆ, ਕਿਉਂ ਡਿਪੋਰਟ ਕਰ ਰਹੇ ਹੋ, ਕਿਹੜਾ ਇਹਨਾਂ ਚੋਂ ਮੈਂਬਰ ਗੈਂਗ ਦਾ ਹੈ ਜਾਂ ਨਹੀਂ ਆ। ਕਿਉਂਕਿ ਅਜੇ ਤਾਂ ਜਿਹੜਾ ਉਹ ਕਿਲਮਰ ਅਬਰੇਗਾ ਗਾਰਸੀਆ ਦਾ ਕੇਸ ਆ ਜਿਹੜਾ ਮੈਰੀਲੈਂਡ ਤੋਂ ਡਿਪੋਰਟ ਹੋਇਆ, ਉਹੀ ਨਹੀਂ ਮੁੱਕਿਆ ਤੇ ਹੁਣ ਹੋਰ ਬੰਦੇ ਐਕਸਟਰਾ ਜਿਹੜੇ ਹੈਗੇ ਆ ਉਹ ਡਿਪੋਰਟ ਕਰਨੇ ਅਜੇ ਠੀਕ ਨਹੀਂ। ਸੋ ਸੁਪਰੀਮ ਕੋਰਟ ਨੇ ਅਜੇ ਜਿਹੜੇ ਵੈਨਜ਼ੂਏਲਾ ਤੋਂ ਬੰਦੇ ਡਿਪੋਰਟ ਹੋ ਰਹੇ ਆ ਏਲੀਅਨ ਐਨਮੀਜ਼ ਐਕਟ ਥੱਲੇ, ਉਹ 'ਤੇ ਰੋਕ ਲਾ ਦਿੱਤੀ ਆ। ਇਸ ਤੋਂ ਇਲਾਵਾ ਜਿਹੜੀ ਅਗਲੀ ਇੰਪੋਰਟੈਂਟ ਖਬਰ ਹੈਗੀ ਆ ਜੀ, ਉਹ ਇਹ ਹੈਗੀ ਆ ਕਿ U S C I S ਜਿਹੜੀ ਇਮੀਗ੍ਰੇਸ਼ਨ ਸਰਵਿਸ ਆ, ਉਹਨੇ ਵਾਰਨ ਕੀਤਾ ਕਿ ਸਾਡੀਆਂ ਜੇ ਤੁਸੀਂ ਜੌਬ ਕੱਟ ਕਰੋਗੇ, ਲੇ ਆਫ ਕਰੋਗੇ ਤਾਂ ਬੈਕਲੌਗ ਹੋਰ ਵਧੇਗਾ, ਕਿਉਂਕਿ ਸਰਕਾਰ ਅੱਡ ਅੱਡ ਸਰਕਾਰੀ ਏਜੰਸੀਆਂ ਦੇ ਬੰਦਿਆਂ ਨੂੰ ਲੇ ਆਫ ਕਰ ਰਹੀ ਆ। ਤੇ ਐਲਨ ਮਸਕ ਜਿਹੜੇ ਨੇ ਉਹ ਇਹਦੇ ਇੰਚਾਰਜ ਨੇ ਪ੍ਰੋਗਰਾਮ ਦੇ, ਤੇ ਉਹਨਾਂ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਜਿਹਦੇ ਤਹਿਤ ਕਿ ਜਿਹੜੇ EMPLOYEES ਦੀ ਲੋੜ ਨਹੀਂ ਜਾਂ ਜਿਹੜੇ ਐਕਸਟਰਾ EMPLOYEES ਨੇ ਜਾਂ ਉਹ ਸਮਝਦੇ ਨੇ ਕਿ ਇਹਨਾਂ ਤੋਂ ਬਿਨਾਂ ਚੱਲ ਸਕਦਾ ਕੰਮ, ਜਾਂ ਜਿਹੜੇ ਸਰਕਾਰ ਦੀ ਫਿਊਲ ਖਰਚੀ ਰੋਕਣ ਵਾਸਤੇ ਉਹ ਲੇ ਆਫ ਕਰ ਰਹੇ ਨੇ, ਚਾਹੇ ਉਹ ਅੱਡ ਅੱਡ ਡਿਪਾਰਟਮੈਂਟ ਨੇ। ਹੁਣ U S C I S ਬਾਰੇ ਵੀ ਉਹਨਾਂ ਨੇ ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ ਤੋਂ ਐਕਸੈਸ ਮੰਗਿਆ ਵੀ ਕੌਣ ਬੰਦੇ ਕੰਮ ਕਰ ਰਹੇ ਆ, ਕੀ ਹੋ ਰਿਹਾ। ਤੇ ਉਹਦੇ ਵਿੱਚ ਜਿਹੜੀ ਸਰਕਾਰ ਆ ਉਹ ਉਹਨੂੰ ਉਹਨਾਂ ਨੇ U S C I S ਨੇ ਗੱਲ ਇਹ ਕਹੀ ਆ ਕਿ ਜੇ ਤੁਸੀਂ ਸਾਡੇ ਬੰਦੇ ਲੇ ਆਫ ਕਰੋਗੇ ਤਾਂ ਸਾਡਾ ਜਿਹੜਾ ਹੈਗਾ ਉਹ ਸਟਾਫ ਘਟੂਗਾ, ਤਾਂ ਇਹਦੇ ਨਾਲ ਜਿਹੜੇ ਬੈਕਲੌਗ ਆਲਰੇਡੀ ਬਹੁਤ ਜ਼ਿਆਦਾ ਨੇ ਉਹ 'ਤੇ ਅਸਰ ਪਊਗਾ, ਜ਼ਿਆਦਾ ਡਿਲੇ ਹੋਏਗੀ।
ਹੁਣ ਜਿਹੜੇ ਅ, ਅਗਲੀ ਇੰਪੋਰਟੈਂਟ ਖਬਰ ਹੈਗੀ, ਉਹ ਹੈਗੀ ਹੈ ਜੀ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ, ਕਿਉਂਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦੇ ਵੀਜ਼ੇ ਰਿਵੋਕ ਕੀਤੇ ਜਾ ਚੁੱਕੇ ਨੇ। ਹੁਣ ਤੱਕ ਪੰਦਰਾਂ ਸੌ ਤੋਂ ਵੱਧ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ, ਉਹਨਾਂ ਦੇ ਜਿਹੜੇ ਸਟੂਡੈਂਟ ਵੀਜ਼ੇ ਆ, ਉਹ ਸਰਕਾਰ ਰਿਵੋਕ ਕਰ ਚੁੱਕੀ ਆ। ਸੋ ਸਟੂਡੈਂਟ ਵੀਜ਼ੇ ਜਿਨ੍ਹਾਂ ਦੇ ਰਿਵੋਕ ਹੋਏ ਨੇ, ਉਹ ਤਕਰੀਬਨ ਸਾਰੇ ਅਮਰੀਕਾ ਦੀਆਂ ਯੂਨੀਵਰਸਿਟੀਆਂ ਤੇ ਬੜੀ ਬੜੀਆਂ ਵੱਡੀਆਂ ਯੂਨੀਵਰਸਿਟੀਆਂ ਵੀ ਹੈਗੀਆਂ, ਜਿਵੇਂ Harvard University of Michigan, Dartmouth, Yale, ਉਦੋਂ ਬਾਅਦ Berkeley University California, U C L A ਤੇ ਬਾਕੀ ਛੋਟੀਆਂ ਵੀ ਨੇ ਤੇ ਆਲ ਅਕ੍ਰੋਸ ਅਮਰੀਕਾ ਹੀ ਆ। ਸੋ ਇਹਦੇ ਵਿੱਚ ਲਾਅ ਸੂਟ ਫਾਈਲ ਕੀਤੇ ਗਏ ਨੇ ਸਰਕਾਰ ਦੇ ਖਿਲਾਫ ਇਹਨਾਂ ਯੂਨੀਵਰਸਿਟੀਜ਼ ਦੇ ਵੱਲੋਂ, ਜਿਹੜੇ ਕਿ ਸਟੂਡੈਂਟਸ ਨੇ ਉਹਨਾਂ ਵੱਲੋਂ, ਤੇ ਯੂਨੀਵਰਸਿਟੀ ਨੇ ਵੀ ਕਈ ਥਾਵਾਂ ਤੇ ਜੁਆਇਨ ਕੀਤਾ ਕਿ ਇਹ ਜਿਹੜੇ ਸਟੂਡੈਂਟ ਵੀਜ਼ੇ ਹੈਗੇ ਆ, ਇਹ ਇਦਾਂ ਹੀ ਰਿਵੋਕ ਨਹੀਂ ਕੀਤੇ ਜਾ ਸਕਦੇ, ਕਿਉਂਕਿ ਉਹਨਾਂ ਬੰਦਿਆਂ ਨੇ ਆਪਣੀਆਂ ਸ਼ਰਤਾਂ ਵਾਇਲੇਟ ਨਹੀਂ ਕੀਤੀਆਂ। ਇਹ ਕੀ ਕਰਦੇ ਆ ਕਿ ਜੇ ਕਿਸੇ ਦੀ ਕੋਈ ਟ੍ਰੈਫਿਕ ਵਾਇਲੇਸ਼ਨ ਆ ਜਾਂ ਛੋਟਾ ਮੋਟਾ ਕ੍ਰਾਈਮ ਆ, ਉਹਦਾ ਬਣਾ ਕੇ ਉਹਨੂੰ ਰਿਵੋਕ ਕਰ ਦਿੰਦੇ ਆ। ਪਰ ਲਾ ਬੇਸਿਕਲੀ ਇਹ ਆ ਕਿ ਜੇ ਉਹ ਬੰਦਾ ਇੱਥੇ ਆਪਣੀ ਫੀਸ ਪੇ ਕਰ ਰਿਹਾ, ਇੱਥੇ ਕਲਾਸਾਂ ਅਟੈਂਡ ਕਰ ਰਿਹਾ, ਤਾਂ ਤੁਸੀਂ ਉਹਨੂੰ ਇੱਦਾਂ ਰਿਵੋਕ ਨਹੀਂ ਕਰ ਸਕਦੇ ਜਿੰਨੀ ਦੇਰ ਤੱਕ ਉਹਦਾ ਉਹਦੀ ਪੜ੍ਹਾਈ ਚੱਲਦੀ ਹੈ। ਜੇ ਪੜ੍ਹਾਈ ਖਤਮ ਹੋ ਜਾਏ, ਫਿਰ ਤੁਸੀਂ ਉਹਨੂੰ ਵਾਪਸ ਜਾਣ ਲਈ ਕਹਿ ਸਕਦੇ ਹੋ। ਸੋ ਉਹ ਉਹਨਾਂ ਨੇ ਸੂ ਕੀਤਾ ਆ ਤੇ ਉਹਨਾਂ ਨੂੰ ਕਾਫੀ ਨੂੰ ਜਿਹੜੀ ਆ ਉਹ ਸਟੇ ਵੀ ਮਿਲ ਚੁੱਕੀ ਆ। ਇਹਦੇ ਨਾਲ ਹੀ ਸੰਬੰਧਿਤ ਇੱਕ ਜੱਜ ਸਾਹਿਬ ਨੇ ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ ਦੇ ਉੱਤੇ ਬਹੁਤ ਜ਼ਿਆਦਾ ਜਿਹੜੀ ਹੈਗੀ ਸਖਤ ਟਿੱਪਣੀ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਸਟੂਡੈਂਟ ਵੀਜ਼ੇ ਨੇ, ਇਹ ਗਲਤ ਰਿਵੋਕ ਹੋਏ ਆ। ਸੋ Judge slams Homeland Security over revoked student visas। ਉਹਨਾਂ ਨੇ ਇਹ ਕਿਹਾ ਕਿ ਜਿਹੜੀ ਇਹ ਪਾਲਿਸੀ ਹੈਗੀ ਆ ਵੀ ਜਿਹਦਾ ਮਰਜ਼ੀ ਵੀਜ਼ਾ ਤੁਸੀਂ ਰਿਵੋਕ ਕਰ ਦਿੰਦੇ ਹੋ, ਇਹ ਗਲਤ ਆ ਤੇ ਇਹ ਨਹੀਂ ਹੋਣਾ ਚਾਹੀਦਾ। ਇਹ ਕੇਸ ਜਿਹੜਾ ਹੈਗਾ ਮਿਸ਼ੀਗਨ ਦੇ ਵਿੱਚ ਕੀਤਾ ਗਿਆ ਸੀਗਾ ਤੇ ਡੀ ਐਚ ਐਸ ਨੇ ਕਿਹਾ ਜੀ ਸਾਡੇ ਕੋਲੇ ਅਥਾਰਟੀ ਹੈਗੀ ਆ ਰਿਵੋਕ ਕਰਨ ਦੀ, ਪਰ ਸਰਕਾਰ ਨੇ ਕਿਹਾ ਕਿ ਉਹ ਅਥਾਰਟੀ ਜਿਹੜੀ ਅਸੀਂ ਯੂਜ਼ ਕਰ ਰਹੇ ਹਾਂ, ਪਰ ਜਿਹੜੀ ਕੋਰਟ ਆ ਉਹਨੇ ਕਿਹਾ ਵੀ ਤੁਸੀਂ ਇਹ ਜਿਹੜੀ ਅਥਾਰਟੀ ਆ, ਇਹ ਬਿਨਾਂ ਕਿਸੇ ਜਿਹੜਾ ਫਿਕਸਡ ਕ੍ਰਾਈਟੇਰੀਆ ਤੋਂ ਕਾਰਨ ਤੋਂ ਇੱਦਾਂ ਨਹੀਂ ਯੂਜ਼ ਕਰ ਸਕਦੇ। ਪਰ ਜਿਹੜੀ ਇਹ ਟਿੱਪਣੀ ਆਈ ਅੱਜ, ਇਹ ਆਈ ਆ ਜੀ ਡਿਸਟ੍ਰਿਕਟ ਕੋਰਟ ਜੱਜ ਐਨਾ ਰੀਅਸ ਤੋਂ ਵਾਸ਼ਿੰਗਟਨ ਡੀ ਸੀ 'ਚ। ਉਹਨਾਂ ਨੇ ਜਿਹੜੇ ਹੋਮਲੈਂਡ ਸਿਕਿਉਰਿਟੀ ਦੇ ਅਸਿਸਟੈਂਟ ਡਾਇਰੈਕਟਰ ਨੇ ਇਹ ਵੀਜ਼ੇ ਕੈਂਸਲ ਕੀਤੇ ਨੇ, ਉਹਦਾ ਨਾਂ ਹੈ ਐਂਡਰੇ ਵਾਟਸਨ, ਉਹਨੂੰ ਕਿਹਾ ਵੀ ਕੋਰਟ ਦੇ ਵਿੱਚ ਉਹ ਆ ਕੇ ਪੇਸ਼ ਹੋਵੇ ਤੇ ਟੈਸਟੀਫਾਈ ਕਰੇ ਵੀ ਇਹ ਵੀਜ਼ੇ ਕਿਉਂ ਰਿਵੋਕ ਕੀਤੇ ਗਏ ਆ। ਤੇ ਉਹਨੇ ਇਹ ਵੀ ਕਿਹਾ ਕਿ ਜਿਹੜੇ ਇਹ ਸਟੂਡੈਂਟ ਨੇ, ਇਹਨਾਂ ਦਾ ਕੀ ਕਸੂਰ ਆ, ਤੇ ਉਹਨਾਂ ਨੇ ਉਹਨੂੰ ਕੋਰਟ ਦੇ ਵਿੱਚ ਪਰਸਨਲੀ ਹਾਜ਼ਰ ਹੋਣ ਲਈ ਕਿਹਾ ਤੇ ਹੋ ਸਕਦਾ ਵੀ ਉਹਦੇ ਖਿਲਾਫ ਉਹ ਕਾਰਵਾਈ ਵੀ ਕਰਨ ਤੇ ਵੀ ਇਹ ਜਿਹੜਾ ਹੈਗਾ ਇਹ ਇਹ ਗਲਤ ਹੈ ਪ੍ਰੋਸੀਜਰ, ਕਿਉਂਕਿ ਜਿਹੜੇ ਗਵਰਨਮੈਂਟ ਦੇ ਵਕੀਲ ਉੱਥੇ ਪੇਸ਼ ਹੋਏ, ਉਹਨਾਂ ਨੇ ਕਿਹਾ ਸੀ ਕਿ ਗਵਰਨਮੈਂਟ ਕੋਲ ਪੂਰਾ ਰਾਈਟ ਆ ਤੇ ਉਹ ਜਿਹਦਾ ਮਰਜ਼ੀ ਸਟੂਡੈਂਟ ਵੀਜ਼ਾ ਕੈਂਸਲ ਕਰ ਸਕਦੇ ਆ, ਪਰ ਜੱਜ ਸਾਹਿਬ ਸਹਿਮਤ ਨਹੀਂ ਹੋਏ। ਉਹਨਾਂ ਨੇ ਕਿਹਾ ਵੀ ਇਹਦੇ ਵਾਸਤੇ ਕੋਈ ਕਲੀਅਰ ਗਾਈਡੈਂਸ ਚਾਹੀਦੀ ਆ ਤੇ ਉਹਨਾਂ ਨੇ ਜਿਹੜੇ ਉਹ ਆਫਿਸਰ ਨੇ ਰਿਵੋਕ ਕੀਤੇ ਆ, ਉਹਨੂੰ ਕੋਰਟ ਦੇ ਵਿੱਚ ਆਉਣ ਲਈ ਕਿਹਾ ਤੇ ਬੜੀ ਸਖਤ ਜਿਹੜੀ ਆ ਉਹ ਟਿੱਪਣੀ ਕੀਤੀ ਆ। ਅਗਲੀ ਜਿਹੜੀ ਇੰਪੋਰਟੈਂਟ ਖਬਰ ਹੈ ਜੀ, ਉਹ ਇਹ ਆ ਕਿ ਬਰਥ ਰਾਈਟ ਸਿਟੀਜ਼ਨਸ਼ਿਪ ਬਾਰੇ ਹੁਣ U S Supreme Court review ਕਰੇਗੀ, ਕਿਉਂਕਿ ਟਰੰਪ ਨੇ ਆਪਣੇ ਐਗਜ਼ੈਕਟਿਵ ਆਰਡਰ ਦੇ ਰਾਹੀਂ ਬਰਥ ਰਾਈਟ ਸਿਟੀਜ਼ਨਸ਼ਿਪ ਐਂਡ ਕੀਤੀ ਸੀ ਵੀ ਜਿਹੜੇ ਇੱਥੇ ਬੰਦੇ ਇਲੀਗਲ ਰਹਿ ਰਹੇ ਨੇ, ਅਨਡਾਕੂਮੈਂਟਡ ਨੇ, ਉਹਨਾਂ ਦੇ ਬੱਚੇ ਇੱਥੇ ਸਿਟੀਜ਼ਨ ਨਹੀਂ ਹੋਣਗੇ, ਜਿਹਨੂੰ ਕਿ ਅੱਡ ਅੱਡ ਕੋਰਟਾਂ ਨੇ, ਡਿਸਟ੍ਰਿਕਟ ਕੋਰਟਾਂ ਨੇ ਸਟੇ ਕੀਤਾ, ਕਿਉਂਕਿ ਜਿਹੜੀ ਕਨਸਟੀਟਿਊਸ਼ਨ ਦੀ ਅਮੈਂਡਮੈਂਟ ਆ ਉਹਦੇ ਵਿੱਚ ਲਿਖਿਆ ਗਿਆ ਵੀ ਜਿਹੜਾ ਵੀ ਇੱਥੇ ਬੋਰਨ ਆ ਉਹ ਹੋਏਗਾ ਸਿਟੀਜ਼ਨ, ਉਹਦੇ ਚਾਹੇ ਮਾਂ-ਬਾਪ ਪੱਕੇ ਆ ਜਾਂ ਨਹੀਂ ਪੱਕੇ। ਹੁਣ ਇਹ ਕੇਸ ਪਹੁੰਚ ਗਿਆ ਯੂ ਐਸ ਸੁਪਰੀਮ ਕੋਰਟ ਕੋਲ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਉਹ ਇਹਨੂੰ ਸੁਣਨਗੇ ਤੇ ਉਹ ਆਪਣੀ ਹੁਣ ਕਿਸੇ ਵੀ ਟਰਮ ਦੇ ਵਿੱਚ ਇਹ 'ਤੇ ਸੁਣਵਾਈ ਕਰਨਗੇ ਤੇ ਜੋ ਵੀ ਫੈਸਲਾ ਸੁਪਰੀਮ ਕੋਰਟ ਕਰੇਗੀ ਉਹ ਫਿਲਹਾਲ ਇਹਦੇ ਉੱਤੇ ਆਖਰੀ ਫੈਸਲਾ ਜਿਹੜਾ ਫਾਈਨਲ ਫੈਸਲਾ ਗਿਣਿਆ ਜਾਏਗਾ। ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਖਬਰ ਇਹ ਹੈਗੀ ਆ ਕਿ ਜਿਹੜੇ ਇਹਨਾਂ ਨੇ ਪਰੋਲ ਪ੍ਰੋਗਰਾਮ ਬੰਦ ਕੀਤਾ ਸੀਗਾ ਕਿਊਬਾ, ਹੇਟੀ ਤੇ ਨਿਕਾਰਾਗੁਆ ਦੇ ਲੋਕਾਂ ਦਾ, ਉਹਨਾਂ ਨੂੰ ਵੀ ਹੁਣ ਡਿਸਟ੍ਰਿਕਟ ਕੋਰਟ ਨੇ ਸਟੇ ਕਰ ਦਿੱਤਾ। ਸੋ U S district judge issued an emergency order uh, blocking the Trump administration's plan to terminate the C H N V humanitarian parole program, which allowed over five hundred thirty thousand migrants from Cuba, Haiti, Nicaragua and Venezuela to enter and live in the U S. D H S ਨੇ ਕਿਹਾ ਸੀ ਕਿ ਇਹਨਾਂ ਕੰਟਰੀਆਂ ਤੋਂ ਜਿਹੜੇ ਲੋਕੀ ਇੱਥੇ ਆ ਰਹੇ ਨੇ, ਖਾਸ ਕਰਕੇ ਕਿਊਬਾ, ਹੇਟੀ, ਨਿਕਾਰਾਗੁਆ ਤੇ ਵੈਨਜ਼ੂਏਲਾ ਤੋਂ, ਉਹਨਾਂ ਦਾ ਟੀ ਪੀ ਐਸ ਰਿਵੋਕ ਕੀਤਾ ਜਾਂਦਾ ਤੇ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਪਰ ਇਹ ਕੇਸ ਜਿਹੜਾ ਇਹ ਡਿਸਟ੍ਰਿਕਟ ਕੋਰਟ 'ਚ ਕੀਤਾ ਗਿਆ। ਸੋ ਡਿਸਟ੍ਰਿਕਟ ਕੋਰਟ ਦੇ ਜੱਜ ਹੈਗੇ ਆ ਜੀ ਇੰਦਰਾ ਤਲਵਾਨੀ, ਉਹਨਾਂ ਨੇ ਇਹ ਸਟੇ ਜਿਹੜੀ ਆ ਉਹ ਦੇ ਦਿੱਤੀ ਆ ਤੇ ਇਹ ਕਿਹਾ ਕਿ ਜਿੰਨੀ ਦੇਰ ਇਹ ਕੇਸ ਚੱਲਦਾ ਉਨੀ ਦੇਰ ਤੁਸੀਂ ਇਹਨਾਂ ਨੂੰ ਡਿਪੋਰਟ ਹੁਣ ਨਹੀਂ ਕਰ ਸਕਦੇ। ਸਰਕਾਰ ਇਹਦੀ ਹੁਣ ਸਰਕਟ ਕੋਰਟ ਦੇ ਵਿੱਚ ਅਪੀਲ ਕਰਨ ਜਾ ਰਹੀ ਹੈ। ਜਿਹੜੀ ਅਗਲੀ ਇੰਪੋਰਟੈਂਟ ਖਬਰ ਹੈ ਜੀ ਉਹ ਇਹ ਆ ਕਿ ਜਸਟਿਸ ਡਿਪਾਰਟਮੈਂਟ ਨੇ ਡਾਇਰੈਕਟ ਕੀਤਾ ਇਮੀਗ੍ਰੇਸ਼ਨ ਜੱਜਾਂ ਨੂੰ ਕਿ ਉਹ ਜਿਹੜੇ ਅਸਾਈਲਮ ਦੇ ਕੇਸ ਨੇ ਉਹਨਾਂ ਦਾ ਨਿਪਟਾਰਾ ਜਲਦੀ ਕਰਨ। ਸੋ Justice Department directs immigration judges to swiftly deny asylum cases. ਸੋ ਅਪ੍ਰੈਲ ਗਿਆਰਾਂ ਨੂੰ ਇੱਕ ਨਵੀਂ ਗਾਈਡੈਂਸ ਜਾਰੀ ਕੀਤੀ ਗਈ ਹੈ ਇਮੀਗ੍ਰੇਸ਼ਨ ਜੱਜਾਂ ਨੂੰ ਜਸਟਿਸ ਡਿਪਾਰਟਮੈਂਟ ਵੱਲੋਂ, ਤੇ ਉਹਨਾਂ ਨੇ ਇਹ ਕਿਹਾ ਗਿਆ ਕਿ ਜਿਹੜੇ ਕੇਸ ਨੇ ਉਹਨਾਂ ਦਾ ਫੈਸਲਾ ਜਲਦੀ ਕਰੋ, ਜਿਨ੍ਹਾਂ 'ਚ ਕੋਈ ਮੈਰਿਟ ਨਹੀਂ, ਜਿਨ੍ਹਾਂ ਦਾ ਕੋਈ ਬੇਸ ਨਹੀਂ ਇੱਥੇ ਰਹਿਣ ਦਾ, ਉਹੋ ਜਿਹੇ ਕੇਸ ਜਿਹੜੇ ਆ ਉਹ ਨਹੀਂ ਚੱਲਣੇ ਚਾਹੀਦੇ ਤੇ ਉਹਨਾਂ ਨੂੰ ਤੁਸੀਂ ਫੈਸਲਾ ਕਰਕੇ ਤਾਂ ਛੇਤੀ ਜਿਹੜਾ ਹੈਗਾ ਉਹ ਡਿਸਾਈਡ, ਕਿਉਂਕਿ ਜਿਹੜਾ ਸਿਸਟਮ ਹੈ ਇਹਦੇ ਵਿੱਚ ਤਕਰੀਬਨ ਤਿੰਨ ਪੁਆਇੰਟ ਛੇ ਮਿਲੀਅਨ ਕੇਸ ਜਿਹੜੇ ਨੇ ਉਹ ਪੈਂਡਿੰਗ ਨੇ ਇਮੀਗ੍ਰੇਸ਼ਨ ਕੋਰਟਾਂ ਦੇ ਵਿੱਚ, ਤੇ ਹੁਣ ਜਿਹੜੇ ਜੱਜ ਨੇ ਸਿਰਫ ਸੱਤ ਸੌ ਜੱਜਸ ਨੇ, ਮਤਲਬ ਸੱਤ ਸੌ ਇਮੀਗ੍ਰੇਸ਼ਨ ਦੇ ਜੱਜ ਨੇ ਇੱਥੇ, ਤੇ ਉਹ ਜਿਹੜੇ ਜੱਜ ਨੇ ਉਹ ਇੰਨੇ ਕੇਸ ਸੁਣਨ ਦੇ ਸਮਰੱਥ ਨਹੀਂ, ਕਿਉਂਕਿ ਬਹੁਤ ਜ਼ਿਆਦਾ ਕੇਸ ਨੇ ਤੇ ਨਵੇਂ ਜੱਜ ਹਾਇਰ ਸਰਕਾਰ ਨਹੀਂ ਕਰ ਰਹੀ। ਤੇ ਉਹਨਾਂ ਨੇ ਇਹ ਕਿਹਾ ਕਿ ਇਹ ਜਿਹੜੇ ਕੇਸ ਨੇ ਇਹਨਾਂ ਦਾ ਜਿਹੜਾ ਹੈਗਾ ਨਿਪਟਾਰਾ ਉਹ ਜਲਦੀ ਕੀਤਾ ਜਾਵੇ। ਕੋਰਟਾਂ ਦੇ ਵਿੱਚ ਤਿੰਨ ਪੁਆਇੰਟ ਛੇ ਮਿਲੀਅਨ ਕੇਸ ਨੇ ਜਿਹੜੇ ਕਿ ਫਾਈਲਡ ਨੇ, ਤੇ ਜਿਹੜਾ ਅੰਕੜਾ ਆਇਆ ਹੁਣ ਨਵਾਂ ਕਿ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਦੋ ਮਿਲੀਅਨ ਤੋਂ ਵੱਧ ਕੇਸ ਅਜੇ ਪੈਂਡਿੰਗ ਨੇ ਜਿਨ੍ਹਾਂ ਦੀਆਂ ਕਿ ਡੇਟਾਂ ਆਉਣ ਵਾਲੀਆਂ ਨੇ। ਇਸ ਤੋਂ ਇਲਾਵਾ ਜਿਹੜੀ ਅਗਲੀ ਖਬਰ ਹੈਗੀ ਆ ਜੀ, ਯੂ ਐਸ ਸਿਟੀਜ਼ਨ ਇੱਕ ਰੋਂਗਫੁਲੀ ਜਿਹੜਾ ਹੈਗਾ ਉਹ ਡਿਟੇਨ ਕੀਤਾ ਗਿਆ ਸਰਕਾਰ ਦੁਆਰਾ, ਤੇ ਇਹ ਕਈਆਂ ਨੂੰ ਜਿਹੜੇ ਹੈਗੇ ਨੋਟਿਸਸ ਵੀ ਦਿੱਤੇ ਗਏ ਆ ਕਿ ਤੁਸੀਂ ਆਪਣਾ ਪ੍ਰੂਵ ਕਰੋ ਕਿ ਤੁਸੀਂ ਇੱਥੇ ਸਿਟੀਜ਼ਨ ਹੋ।
ਪਰ ਉਹ ਜਿਹੜਾ ਇੱਥੇ ਬੋਰਨ ਸਿਟੀਜ਼ਨ ਆ, ਉਹਨਾਂ ਕੋਲ ਕਈਆਂ ਕੋਲ ਨਹੀਂ ਵੀ ਪ੍ਰੂਫ ਹੁੰਦੇ ਇੱਥੇ ਆਪਣਾ ਪਾਸਪੋਰਟ ਵਗੈਰਾ ਜਾਂ ਉਸ ਕਿਸਮ ਦੀਆਂ ਆਈਡੀਆਂ, ਪਰ ਉਹਨਾਂ ਨੂੰ ਵੀ ਨੋਟਿਸ ਜਾਰੀ ਹੋਏ ਆ ਕਿ ਤੁਸੀਂ ਇਹ ਇਹ ਸਾਬਤ ਕਰੋ ਕਿ ਤੁਸੀਂ ਇੱਥੇ ਅਮਰੀਕਾ ਦੇ ਜਿਹੜੇ ਹੈਗੇ ਆ ਉਹ ਸਿਟੀਜ਼ਨ ਹੈਗੇ ਹੋ। ਅਤੇ ਇਹਦੇ 'ਚ ਇੱਕ ਖਬਰ ਜਿਹੜੀ ਆ ਉਹ ਫਲੋਰੀਡਾ ਤੋਂ ਆਈ ਆ ਕਿ ਇੱਕ ਯੂ ਐਸ ਸਿਟੀਜ਼ਨ ਫਲੋਰੀਡਾ ਦਾ, ਜਿਹਦਾ ਨਾਂ ਹੈਗਾ ਕਿ ਜੁਆਨ ਕਾਰਲੋਸ ਗੋਮੇਜ਼, ਇਹਨੂੰ ਫਲੋਰੀਡਾ ਦੇ ਵਿੱਚ ਅਰੈਸਟ ਕੀਤਾ ਗਿਆ ਅਤੇ ਉਹਦੀ ਮਦਰ ਨੇ ਬਰਥ ਸਰਟੀਫਿਕੇਟ ਤੇ I D ਵੀ ਦਿੱਤੀ ਕਿ ਇਹ ਇੱਥੇ ਬੋਰਨ ਆ, ਪਰ ਫੇਰ ਵੀ ਉਹਨੂੰ ਜੇਲ੍ਹ ਦੇ ਵਿੱਚ ਲੈ ਗਏ ਅਤੇ ਉੱਥੋਂ ਉਹਨੂੰ ਮੁੜ ਕੇ ਛਡਾਇਆ ਗਿਆ। ਜਦੋਂ ਇਹ ਸਾਬਤ ਹੋ ਗਿਆ ਕਿ ਉਹ ਸਿਟੀਜ਼ਨ ਆ ਅਤੇ ਉਹਨੂੰ ਮੁੜ ਕੇ ਛੱਡ ਦਿੱਤਾ ਗਿਆ। ਜਦੋਂ ਮੀਡੀਆ ਦੇ ਵਿੱਚ ਇਹ ਖਬਰ ਆਈ ਆ ਅਤੇ ਜਿਹੜੇ ਹਿਊਮਨ ਰਾਈਟ ਗਰੁੱਪਸ ਨੇ ਉਹ ਇਸ ਗੱਲ ਦੀ ਬੜੀ ਨਿੰਦਾ ਕਰ ਰਹੇ ਆ ਕਿ ਜਿਹੜਾ ਯੂ ਐਸ ਸਿਟੀਜ਼ਨ ਅਮਰੀਕਾ 'ਚ ਬੋਰਨ ਆ, ਉਹਨੂੰ ਸਿਰਫ ਇਸ ਕਰਕੇ ਫੜਨਾ ਵੀ ਉਹ ਮੈਕਸੀਕਨ ਰੀਜਨ ਦਾ ਹੈਗਾ, ਇਹ ਗੱਲ ਜਾਇਜ਼ ਨਹੀਂ। ਇਹ ਸੀ ਜੀ ਹੁਣ ਦੀਆਂ ਖਬਰਾਂ ਅਤੇ ਹੁਣ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਬਹੁਤ ਸਾਰੇ ਲੋਕ ਸਾਡੀ ਤਾਰੀਫ ਕਰ ਰਹੇ ਆ ਕਿ ਤੁਸੀਂ ਇਹ ਖਬਰਾਂ ਜਿਹੜੀਆਂ ਦਿੰਦੇ ਆ ਜਾਂ ਸਾਨੂੰ ਅਪਡੇਟ ਕਰਦੇ ਆ, ਸਾਨੂੰ ਬਹੁਤ ਯੂਜ਼ਫੁਲ ਨੇ, ਅਤੇ ਮੈਂ ਵੀ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਹਨੂੰ ਦੇਖਦੇ ਹੋ ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ। ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿੰਨੀ ਵੀ ਜਿਹੜੀ ਖਬਰ ਆ ਉਹ ਸਹੀ ਹੋਵੇ, ਉਹ ਤੁਹਾਡੇ ਤੱਕ ਪਹੁੰਚ ਸਕੇ। ਸਾਰਿਆਂ ਤੋਂ ਪਹਿਲਾਂ ਤਾਂ ਕੁਝ ਲੋਕ ਜਿਹੜੇ ਨੇ ਉਹ ਇਹ ਪੁੱਛ ਰਹੇ ਨੇ ਕਿ ਸਾਡੇ ਬੰਦੇ ਇੱਥੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਹੈਗੇ ਨੇ ਕੇਸਾਂ 'ਚ ਅਤੇ ਉਹਨਾਂ ਦਾ ਕੀ ਬਣੇਗਾ। ਉਹਦੀ ਸੂਰਤ ਹਾਲ ਬੜੀ ਇੰਪੋਰਟੈਂਟ ਆ, ਕਿਉਂਕਿ ਅੱਗੇ ਪਹਿਲਾਂ ਇਹ ਹੁੰਦਾ ਸੀ ਕੈਂਪਾਂ ਵਿੱਚੋਂ ਬੌਂਡ ਹੋ ਜਾਂਦੇ ਸੀ, ਹੁਣ ਅੱਜ ਕੱਲ੍ਹ ਜੱਜ ਬੌਂਡ ਨਹੀਂ ਕਰਦੇ। ਜੇ ਬਿਆਨ ਪਾਸ ਵੀ ਹੋ ਜਾਣ ਤਾਂ ਵੀ ਉਹ ਕਹਿੰਦੇ ਅੰਦਰ ਹੀ ਕੇਸ ਲੜੋ। ਅਤੇ ਕਾਫੀ ਆਪਣੇ ਬੰਦੇ ਲੂਜ਼ੀਆਨਾ 'ਚ, ਟੈਕਸਸ ਦੇ ਵਿੱਚ, ਮਿਸ਼ੀਗਨ ਦੇ ਵਿੱਚ, ਅੱਡ ਅੱਡ ਜੇਲ੍ਹਾਂ ਦੇ ਵਿੱਚ ਜਾਂ ਟਕੋਮਾ ਵਗੈਰਾ ਦੇ ਵਿੱਚ ਹੈਗੇ ਆ, ਜਿਨ੍ਹਾਂ ਦੇ ਕਿ ਜੱਜ ਬੌਂਡ ਨਹੀਂ ਕਰ ਰਹੇ। ਉਹਨਾਂ ਨੂੰ ਕਹਿ ਰਹੇ ਆ ਕਿ ਕੇਸ ਅੰਦਰ ਹੀ ਲੜੋ ਅਤੇ ਜੇ ਕੇਸ ਪਾਸ ਹੋਏਗਾ ਤਾਂ ਛੱਡਾਂਗੇ, ਨਹੀਂ ਤਾਂ ਅਸੀਂ ਡਿਪੋਰਟ ਕਰਾਂਗੇ। ਸੋ ਬੌਂਡ ਬਹੁਤ ਘੱਟ ਆ। ਸਿਰਫ ਇੱਕੋ ਹੀ ਕੈਂਪ ਆ ਜਿੱਥੋਂ ਕੁਝ ਬੌਂਡ ਹੋਏ ਨੇ, ਉਹ ਐਰੀਜ਼ੋਨਾ, ਜਿਹੜੇ ਐਰੀਜ਼ੋਨਾ ਫਲੋਰੈਂਸ ਜਾਂ ਇਲੋਏ 'ਚ ਹੈਗੇ, ਉੱਥੋਂ ਕੁਝ ਹੋ ਰਹੇ ਆ। ਇਸ ਤੋਂ ਬਿਨਾਂ ਬਾਕੀ ਹੋਰ ਥਾਵਾਂ 'ਤੇ ਬੌਂਡ ਨਹੀਂ ਹੋ ਰਹੇ। ਜਿਹੜੇ ਬੰਦੇ ਆਉਂਦੇ ਆ, ਜੇ ਬਿਆਨ ਫੇਲ ਹੋ ਜਾਣ ਫਿਰ ਤਾਂ ਇਮੀਗ੍ਰੇਸ਼ਨ ਜੱਜ ਅੱਗੇ ਮੌਕਾ ਹੁੰਦਾ, ਉੱਥੇ ਹੀ ਫੇਲ ਹੋ ਜਾਣ ਤਾਂ ਡਿਪੋਰਟ ਕਰ ਦਿੰਦੇ ਆ। ਪਰ ਜੇ ਪਾਸ ਵੀ ਕਿਸੇ ਦੇ ਹੋ ਜਾਣ ਤਾਂ ਉਹ ਕਹਿੰਦੇ ਅੰਦਰ ਹੀ ਕੇਸ ਲੜੋ, ਤੁਹਾਨੂੰ ਬਾਹਰ ਨਹੀਂ ਛੱਡਾਂਗੇ। ਸੋ ਅੰਦਰ ਵੀ ਚਾਂਸ ਪਾਸ ਹੋਣ ਦੇ ਇੰਨੇ ਜ਼ਿਆਦਾ ਨਹੀਂ ਹੁੰਦੇ। ਅਗਲਾ ਸਵਾਲ ਹੈਗਾ ਜੀ ਕਿ ਐਨ ਫੋਰ ਹੰਡਰਡ ਦੀ ਸਾਡੀ ਐਪਲੀਕੇਸ਼ਨ ਹੈਗੀ ਆ ਅਤੇ ਅਸੀਂ ਅਪਲਾਈ ਕਰਨਾ ਸਿਟੀਜ਼ਨਸ਼ਿਪ 'ਤੇ, ਇਹਦੀਆਂ ਟ੍ਰੈਫਿਕ ਵਾਇਲੇਸ਼ਨਾਂ ਦਾ ਅਸਰ ਪਏਗਾ? ਜੇ ਕ੍ਰਿਮੀਨਲ ਰੈਕਡ ਨਹੀਂ ਹੈ ਤਾਂ ਇੰਨਾ ਜ਼ਿਆਦਾ ਨਹੀਂ ਪਏਗਾ, ਪਰ ਜੇ ਤੁਹਾਡੀ ਕੋਈ ਆਊਟਸਟੈਂਡਿੰਗ ਟਿਕਟ ਵਗੈਰਾ ਹੈਗੀ, ਤੁਸੀਂ ਉਹਦੀ ਟੇਕ ਕੇਅਰ ਕਰੋ, ਉਹਨੂੰ ਤੁਸੀਂ ਪੇ ਕਰੋ, ਕਿਉਂਕਿ ਲਾ ਹਮੇਸ਼ਾ ਅਬਾਈਡ ਕਰਨਾ ਚਾਹੀਦਾ। ਅਗਲਾ ਸਵਾਲ ਹੈ ਜੀ ਕਿ ਗਾਰਡੀਅਨ ਸ਼ਿਪ ਦਾ ਕੇਸ ਕਿੰਨੇ ਦਿਨ ਪਹਿਲਾਂ ਲੱਗਣਾ ਚਾਹੀਦਾ? ਦੇਖੋ, ਗਾਰਡੀਅਨ ਦਾ ਇਹ ਹੈਗਾ ਕਿ ਜਿਹਨੇ ਬੱਚਾ ਜਿਹਦੇ ਆਪਾਂ ਅਪਲਾਈ ਕਰਨਾ ਗਾਰਡੀਅਨਸ਼ਿਪ, ਉਹਦੀ ਉਮਰ ਇੱਕੀ ਸਾਲ ਤੋਂ ਘੱਟ ਚਾਹੀਦੀ ਆ। ਸੋ ਅੱਡ ਅੱਡ ਜਿਹੜੀਆਂ ਕੋਰਟਾਂ ਹੈਗੀਆਂ, ਪਹਿਲਾਂ ਡਿਸਟ੍ਰਿਕਟ ਕੋਰਟ ਕੋਲ ਜਾਂਦਾ, ਜਿਹੜੀ ਸੁਪੀਰੀਅਰ ਕੋਰਟ ਹੁੰਦੀ ਆ, ਜਿਹਨੂੰ ਫੈਮਿਲੀ ਕੋਰਟ ਵੀ ਕਹਿੰਦੇ ਆ, ਉਹ ਇਹ ਪ੍ਰੋਸੀਡਿੰਗ ਕਰਦੀ ਆ। ਇਹਦਾ ਨਾਂ ਪ੍ਰੋਬੇਟ ਪ੍ਰੋਸੀਡਿੰਗ ਆ ਅਤੇ ਉਹ ਜਿਹੜੀਆਂ ਕੋਰਟਾਂ ਨੇ ਉਹ 'ਚ ਜਿਹੜਾ ਫੈਸਲਾ ਹੈਗਾ ਗਾਰਡੀਅਨਸ਼ਿਪ ਦਾ, ਉਹ ਇੱਕੀ ਸਾਲ ਤੋਂ ਪਹਿਲਾਂ ਹੋਣਾ ਚਾਹੀਦਾ। ਸੋ ਕਈ ਕੋਰਟਾਂ 'ਚ ਸਾਲ ਦੀ ਵੇਟ ਆ, ਕਿਸੇ 'ਚ ਅੱਠ ਮਹੀਨੇ ਦੀ ਆ, ਕਿਸੇ 'ਚ ਛੇ ਮਹੀਨੇ ਦੀ ਆ। ਸੋ ਆਮ ਤੌਰ 'ਤੇ ਛੇ ਤੋਂ ਅੱਠ ਮਹੀਨੇ ਸੇਫ ਨੇ, ਪਰ ਜਿਵੇਂ ਹੁਣ ਫਰਿਜ਼ਨੋ ਆ, ਉੱਥੇ ਇੱਕ ਸਾਲ ਦੀ ਵੇਟ ਆ। ਸੋ ਕਈ ਕੋਰਟਾਂ 'ਚ ਸਾਲ ਦੀ ਵੇਟ ਵੀ ਹੈ, ਕਈਆਂ ਚਾਰ ਤੋਂ ਛੇ ਮਹੀਨੇ ਆ, ਨੋਰਮਲ ਚਾਰ ਤੋਂ ਛੇ ਮਹੀਨੇ ਵੇਟ ਆ।
ਸੋ ਉਸ ਤੋਂ ਪਹਿਲਾਂ ਜਿਹੜਾ ਇਹ ਕੇਸ ਅਪਰੂਵ ਹੋਣਾ ਚਾਹੀਦਾ। ਇਸ ਤੋਂ ਇਲਾਵਾ ਅਗਲਾ ਸਵਾਲ ਇਹਦੇ ਨਾਲ ਹੀ ਆ ਜੀ ਕਿ ਗਾਰਡੀਅਨਸ਼ਿਪ ਦਾ ਜੇ ਕੇਸ ਪਾਸ ਹੋ ਜਾਵੇ, ਉਸ ਤੋਂ ਬਾਅਦ ਆਈ ਥ੍ਰੀ ਸਿਕਸਟੀ ਪਟੀਸ਼ਨ ਜਿਹੜੀ ਆ ਉਹ ਕਦੋਂ ਕਰਨੀ ਆ ਤੇ ਕਿੰਨਾ ਟਾਈਮ ਲੱਗਦਾ? ਆਈ ਥ੍ਰੀ ਸਿਕਸਟੀ ਪਟੀਸ਼ਨ ਇਮੀਡੀਏਟਲੀ ਕਰਨੀ ਚਾਹੀਦੀ ਆ, ਪਰ ਉਹਨੂੰ ਜੇ ਉਹ ਇੱਕੀ ਸਾਲ ਤੋਂ ਓਵਰ ਵੀ ਹੋ ਜਾਵੇ ਪਟੀਸ਼ਨ ਪੈਂਡਿੰਗ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਪਰ ਜਿਹੜੀ ਇੱਕੀ ਸਾਲ ਤੋਂ ਪਹਿਲਾਂ ਗਾਰਡੀਅਨਸ਼ਿਪ ਅਪਰੂਵ ਜਿਹੜੀ ਫੈਮਿਲੀ ਕੋਰਟ ਆ ਉਹਦੇ ਦੁਆਰਾ ਤੇ ਪਲੱਸ ਜਿਹੜੀ ਆਈ ਥ੍ਰੀ ਸਿਕਸਟੀ ਫਾਈਲ ਹੋਣੀ ਚਾਹੀਦੀ ਆ, ਉਸ ਤੋਂ ਬਾਅਦ ਅਪਰੂਵਲ ਨੂੰ ਟਾਈਮ ਲੱਗਦਾ। ਤੀਜਾ ਸਵਾਲ ਇਹਦੇ ਲਈ ਆ ਕਿ ਕੀ ਇਹ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਹੀ ਗਾਰਡੀਅਨ ਬਣ ਸਕਦਾ ਕਿ ਵਰਕ ਪਰਮਿਟ ਵਾਲਾ ਵੀ ਬਣ ਸਕਦਾ? ਇਹ ਵਰਕ ਪਰਮਿਟ ਵਾਲਾ ਵੀ ਬਣ ਸਕਦਾ, ਸਿਟੀਜ਼ਨ ਵੀ, ਗ੍ਰੀਨ ਕਾਰਡ ਵੀ, ਉਹ ਕੋਈ ਬੰਦਿਸ਼ ਨਹੀਂ। ਪਰ ਬੇਸਿਕਲੀ ਉਹ ਬੰਦੇ ਦਾ ਕ੍ਰਿਮੀਨਲ ਰੈਕੋਰਡ ਨਹੀਂ ਚਾਹੀਦਾ, ਟੈਕਸ ਭਰਦਾ ਹੋਵੇ ਤੇ ਉਹ ਬੱਚੇ ਨੂੰ ਉਹਦੇ ਕੋਲ ਰਹਿਣਾ ਪੈਂਦਾ, ਉਹਨੂੰ ਫਿਜ਼ੀਕਲੀ ਆਪਣੇ ਕੋਲ ਰੱਖਣਾ ਪੈਂਦਾ ਆ ਤੇ ਅਪਲਾਈ ਕੋਈ ਵੀ ਕਰ ਸਕਦਾ। ਅਗਲੇ ਸਵਾਲ ਹੈਗੇ ਆ ਜੀ ਵਰਕ ਪਰਮਿਟ ਲਈ। ਉਹ ਇਹ ਕਹਿ ਰਹੇ ਆ ਕਿ ਸਾਡੇ ਅਪਲਾਈ ਕੀਤੇ ਨੇ ਰਿਨਿਊਅਲ ਤੇ ਸਾਨੂੰ ਛੇ ਛੇ ਮਹੀਨੇ ਕਿੰਨਾ ਟਾਈਮ ਲੱਗੇਗਾ? ਰਿਨਿਊਅਲ ਦਾ ਟਾਈਮ ਵੱਧ ਗਿਆ ਜੀ, ਅੱਜ ਕੱਲ੍ਹ ਅੱਠ ਤੋਂ ਦਸ ਮਹੀਨੇ ਸਰਕਾਰ ਕਹਿ ਰਹੀ ਆ। ਅਸੀਂ ਵੀ ਕਈ ਲੋਕਾਂ ਦੇ ਅਪਲਾਈ ਕੀਤੇ ਸੀ, ਚਾਰ ਚਾਰ ਮਹੀਨੇ ਹੋ ਗਏ, ਪਤਾ ਕੀਤਾ ਤੇ ਉਹ ਕਹਿ ਰਹੇ ਨੇ ਵੀ ਹੁਣ ਅੱਜ ਕੱਲ੍ਹ ਟਾਈਮ ਵੱਧ ਕੇ ਅੱਠ ਮਹੀਨੇ ਤਕਰੀਬਨ ਹੋ ਗਿਆ ਜਿਹਨਾਂ ਰਿਨਿਊ ਕਰਾਉਣੇ ਆ। ਜਿਹੜੇ ਫਸਟ ਟਾਈਮ ਅਪਲਾਈ ਕਰਦੇ ਆ ਇੱਕ ਸੌ ਅੱਸੀ ਦਿਨ ਬਾਅਦ, ਉਹ ਥੋੜ੍ਹਾ ਜਿਹਾ ਤੇਜ਼ ਆ। ਅਗਲਾ ਸਵਾਲ ਹੈ ਜੀ ਕਿ ਦੋ ਹਜ਼ਾਰ ਬਾਰਾਂ 'ਚ ਅਸੀਂ ਅਪਲਾਈ ਕੀਤਾ ਸੀਗਾ, ਕੇਸ ਐਫ ਫੋਰ ਦਾ ਕਦੋਂ ਨਿਕਲੇਗਾ? ਅਜੇ ਤਾਂ ਬਹੁਤ ਪਿੱਛੇ ਹੈ ਜੀ, ਦੋ ਹਜ਼ਾਰ ਛੇ ਚੱਲਦਾ, ਇਹਨੂੰ ਅਜੇ ਕਈ ਸਾਲ ਲੱਗਣਗੇ। ਅਗਲਾ ਸਵਾਲ ਹੈ ਜੀ ਕਿ ਐਫ ਫੋਰ ਕੈਟਾਗਰੀ 'ਚ ਦੋ ਹਜ਼ਾਰ ਛੇ 'ਚ ਕੀਤਾ, ਵਾਰੀ ਕਦੋਂ ਆਏਗੀ? ਤੁਹਾਡੀ ਆਉਣ ਵਾਲੀ ਹੈ ਜੀ, ਕਿਉਂਕਿ ਛੇ ਚੱਲ ਰਿਹਾ ਤਾਂ ਆਉਣੀ ਚਾਹੀਦੀ ਹੈ ਜਲਦੀ। ਅਗਲਾ ਸਵਾਲ ਹੈਗਾ ਜੀ ਕਿ ਆਈ ਥ੍ਰੀ ਸਿਕਸਟੀ ਅਪਰੂਵ ਹੋਣ ਨੂੰ ਕਿੰਨਾ ਕੁ ਟਾਈਮ ਲੱਗਦਾ ਤੇ ਗ੍ਰੀਨ ਕਾਰਡ? ਮੈਂ ਪਹਿਲਾਂ ਦੱਸ ਕੇ ਹਟਿਆ ਜੀ, ਆਈ ਥ੍ਰੀ ਸਿਕਸਟੀ ਨੂੰ ਇੱਕੀ ਸਾਲ ਤੋਂ ਪਹਿਲਾਂ ਅਪਲਾਈ ਕਰਨਾ ਪੈਂਦਾ, ਬਾਅਦ ਟਾਈਮ ਉਹਨੂੰ ਛੇ ਕੁ ਮਹੀਨੇ ਲੱਗਦੇ ਆ ਅਪਰੂਵ ਹੋਣ ਨੂੰ, ਛੇ ਤੋਂ ਅੱਠ, ਪਰ ਗ੍ਰੀਨ ਕਾਰਡ ਨੂੰ ਤਕਰੀਬਨ ਤਿੰਨ ਸਾਲ ਦੀ ਵੇਟ ਹੈਗੀ ਆ। ਅਗਲਾ ਸਵਾਲ ਹੈਗਾ ਜੀ ਕਿ ਅਸਾਇਲਮ ਵਾਲਿਆਂ ਦਾ ਗ੍ਰੀਨ ਕਾਰਡ ਪ੍ਰੋਸੈਸ ਕਦੋਂ ਸ਼ੁਰੂ ਹੋਏਗਾ? ਇਹ ਅਜੇ ਉਹਨਾਂ ਨੇ ਥੋੜ੍ਹੀ ਦੇਰ ਸਟੇ ਕੀਤੀ ਆ, ਸੋ ਦੇਖੋ ਕਦੋਂ ਸ਼ੁਰੂ ਹੁੰਦਾ, ਸੋ ਉਹਨੂੰ ਟਾਈਮ ਲੱਗ ਸਕਦਾ। ਅਗਲਾ ਸਵਾਲ ਹੈ ਕਿ ਜੇ ਅਸਾਇਲਮ ਵਾਲਾ ਇੱਥੇ ਅਮਰੀਕਾ 'ਚ ਵਿਆਹ ਕਰਾਉਂਦਾ, ਕਨਵਰਟ ਕਰ ਸਕਦਾ? ਵਿਆਹ ਤਾਂ ਉਹ ਕਰ ਸਕਦਾ, ਪਰ ਜੇ ਉਹਦੀ ਐਂਟਰੀ ਇਲੀਗਲ ਆ, ਉਹਨੂੰ ਕੰਟਰੀ ਆਊਟ ਕਰਨਾ ਪਏਗਾ ਆਪਣਾ ਗ੍ਰੀਨ ਕਾਰਡ ਲੈਣ ਲਈ, ਸਟੇਟਸ ਐਡਜਸਟ ਕਰਨ ਲਈ, ਕਿਉਂਕਿ ਜਿਹੜਾ ਜਿਹਦੀ ਲੀਗਲ ਐਂਟਰੀ ਆ, ਵੀਜ਼ਾ ਲੈ ਕੇ ਆਇਆ, ਉਹੀ ਇੱਥੇ ਅਮਰੀਕਾ 'ਚ ਪੱਕਾ ਹੋ ਸਕਦਾ ਵਿਆਹ ਕਰਾ ਕੇ, ਜੇ ਵਿਆਹ ਸਿਟੀਜ਼ਨ ਨਾਲ ਕਰਾਵੇ। ਪਰ ਜਿਹੜਾ ਉੱਦਾਂ ਹੀ ਆਇਆ ਬਾਰਡਰ ਟੱਪ ਕੇ, ਉਹ ਵਿਆਹ ਤਾਂ ਕਰਾ ਸਕਦਾ, ਪਰ ਆਪਣੀ ਕੰਟਰੀ ਨੂੰ ਵਾਪਸ ਜਾਣਾ ਪਏਗਾ। ਅਗਲਾ ਸਵਾਲ ਹੈਗਾ ਜੀ ਕਿ ਐਫ ਵਨ ਕੇਸ ਸਾਡਾ ਨਵੰਬਰ 'ਚ ਲੱਗਿਆ, ਕਿੰਨਾ ਟਾਈਮ ਹੋਰ ਲੱਗ ਸਕਦਾ? ਇਹਨੂੰ ਕਾਫੀ ਟਾਈਮ ਲੱਗੂਗਾ ਜੇ ਵੇਟ ਕਰੋ ਤੇ ਇਹਦੇ ਵਿੱਚ ਕਾਫੀ ਸਲੋ ਆ। ਅਗਲਾ ਸਵਾਲ ਹੈਗਾ ਜੀ ਕਿ ਸਟੂਡੈਂਟ ਵੀਜ਼ੇ ਤੇ ਕੰਪਲੀਟ ਹੋਣ ਤੇ ਵਾਪਸ ਜਾਣਾ ਹੋਏਗਾ? ਬਿਲਕੁਲ, ਜਾਂ ਤਾਂ ਤੁਹਾਡਾ ਇੱਥੇ ਬੇਸ ਹੋਵੇ ਕੋਈ ਰਹਿਣ ਦਾ, ਜੇ ਨਹੀਂ ਤਾਂ ਵਾਪਸ ਜਾਣਾ ਤੁਹਾਨੂੰ ਚਾਹੀਦਾ। ਅਗਲਾ ਸਵਾਲ ਹੈ ਜੀ ਕਿ ਮੈਂ ਯੂ ਐਸ ਸਿਟੀਜ਼ਨ ਆ, ਮੈਂ ਅਡੋਪਸ਼ਨ ਬਾਰੇ ਜਾਣਕਾਰੀ ਲੈਣੀ ਹੈ। ਬੇਸਿਕਲੀ ਅਡੋਪਸ਼ਨ ਜਿਹੜੀ ਆਊਟ ਆਫ ਕੰਟਰੀ ਹੈ, ਇੱਕ ਤਾਂ ਬੱਚੇ ਦੀ ਉਮਰ ਸੋਲਾਂ ਸਾਲ ਤੋਂ ਘੱਟ ਚਾਹੀਦੀ ਹੈ, ਇੱਕ ਦੋ ਸਾਲ ਬੱਚੇ ਕੋਲ ਤੁਹਾਨੂੰ ਰਹਿਣਾ ਪੈਂਦਾ ਫਿਜ਼ੀਕਲੀ ਆਪ, ਤਾਂ ਹੀ ਤੁਸੀਂ ਕਰ ਸਕਦੇ ਹੋ ਅਪਲਾਈ। ਸੋ ਇਹਦੇ ਬਾਰੇ ਡਿਟੇਲ ਜੇ ਤੁਸੀਂ ਇਨਫੋਰਮੇਸ਼ਨ ਲੈਣੀ ਆ ਤਾਂ ਤੁਸੀਂ ਸਾਡੇ ਆਫਿਸ ਫੋਨ ਕਰਕੇ ਸਾਡੇ ਨਾਲ ਗੱਲ ਜਾਂ ਮੈਨੂੰ ਇਨ ਪਰਸਨਲੀ ਆ ਕੇ ਮਿਲ ਸਕਦੇ ਹੋ। ਇਹ ਸੀ ਜੀ ਤੁਹਾਡੇ ਸਵਾਲਾਂ ਦੇ ਜਵਾਬ। ਆਸ ਹੈ ਕਿ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਹੀ ਮਿਲਾਂਗੇ ਅਗਲੇ ਹਫਤੇ। ਸਤਿ ਸ਼੍ਰੀ ਅਕਾਲ ਜੀ।